ਉਸ ਇਨਸਾਨ ਨੂੰ ਵੱਡਾ ਕਰ ਦਿੰਦੇ ਆ। ਹੁਣ ਆਪਾਂ ਸਾਰੀਆਂ ਸੰਗਤਾਂ ਮਹਾਰਾਜ ਦੇ ਚਰਨਾਂ 'ਤੇ ਬੈਠ ਕੇ ਉਹਦੀ ਵਡਿਆਈ ਕਰ ਰਹੀਆਂ, ਉਹਦੀ ਬਾਣੀ ਪੜ੍ਹਨੀ ਉਹਦੀ ਵਡਿਆਈ ਕਰਨੀ ਹੈ, ਉਹਦੀ ਕਥਾ ਸੁਣਨੀ ਇਹ ਉਹਦੀ ਵਡਿਆਈ ਕਰਨੀ ਹੈ ਇਹ ਮਾਲਕ ਦੀ। ਤੇ ਮਹਾਰਾਜ ਨੂੰ ਤਾਂ ਵੱਡਾ ਨਹੀਂ ਹੋਣਾ, ਪਰ ਜਿਹੜਾ ਵਡਿਆਈ ਕਰੇਗਾ ਸੱਚੇ ਪਾਤਸ਼ਾਹ ਉਹਨੂੰ ਵੱਡਾ ਕਰ ਦਿੰਦੇ ਆ। ਤੇ ਮਹਾਰਾਜ ਕਹਿੰਦੇ ਨੇ ਉਹ ਜਿਹੜਾ ਵਾਹਿਗੁਰੂ ਹੈ ਉਹ ਵੱਡਾ ਹੈ, ਇਸ ਕਰਕੇ ਉਹਨੂੰ ਜੇਠ ਕਿਹਾ ਗਿਆ ਹੈ। ਬਾਣੀ ਕਹਿੰਦੀ ਹੈ ਹਰ ਜੇਠ ਜੁਲੰਦਾ ਲੋੜੀਐ, ਜਿਸ ਅੱਗੇ ਸਭ ਨਿਵਾਨਾ। ਜਦੋਂ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ ਨਾ, ਉਹਦੇ ਵਿੱਚ ਇੱਕ ਸ਼ਬਦ ਆਉਂਦਾ ਗੁਰੂ ਨਾਨਕ ਸਾਹਿਬ ਜੀ ਦਾ। ਉਹ ਕਹਿੰਦੇ ਬੰਦੇ ਤੂੰ ਤਾਂ ਪ੍ਰਮਾਤਮਾ ਦੀ ਵਡਿਆਈ ਕਰਨੀ ਕਰਨੀ ਆ, ਇੱਥੇ ਤੇ ਵੱਡੇ ਵੱਡੇ ਦੇਵੀ ਦੇਵਤੇ ਵੀ ਵਡਿਆਈ ਕਰਦੇ ਆ। ਗਾਵਨ ਤੁਧਰੋ ਇੰਦਰ ਇੰਦਰਾਸਣ ਬੈਠੇ ਦੇਵਤਿਆਂ ਦਰ ਨਾਲੇ, ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ, ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ, ਗਾਵਨ ਤੁਧਨੋ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ, ਗਾਵਨ ਤੁਧਨੋ ਮੋਹਣੀਆਂ ਮਨ ਮੋਹਨ ਸੁਰਗ ਮੱਛ ਪਿਆਲੇ। ਕਹਿੰਦੇ ਇੱਥੇ ਜਤੀ ਸਤੀ ਸੰਤੋਖੀ ਦੇਵੀ ਦੇਵਤੇ ਮੋਹਣੀਆਂ ਇਹ ਸਾਰੇ ਪ੍ਰਮਾਤਮਾ ਦੀ ਵਡਿਆਈ ਕਰਦੇ ਆ। ਚਲੋ ਇਹ ਤਾਂ ਕਰਦੇ ਹੀ ਐ, ਇੱਕ ਹੋਰ ਵਿਚਾਰ ਕਰਦਾ ਮੈਂ ਤੁਹਾਡੇ ਨਾਲ। ਜਿਹੜੇ ਵਸਤੂਆਂ ਨੂੰ ਦੁਨੀਆ ਦਾ ਭੈ ਨਹੀਂ ਹੈਗਾ, ਜਿਨ੍ਹਾਂ ਦੇ ਅੰਦਰ ਦਰਦ ਨਹੀਂ ਹੈਗਾ, ਜਿਨ੍ਹਾਂ ਦੇ ਅੰਦਰ ਦੁਨੀਆ ਦੇ ਪ੍ਰਤੀ ਦਇਆ ਨਹੀਂ ਹੈਗੀ ਨਾ ਗੁਰਮੁਖੋ, ਉਹ ਵੀ ਪਰਮਾਤਮਾ ਦੀ ਵਡਿਆਈ ਕਰਦਾ ਹੈ। ਕੌਣ? ਪਾਣੀ। ਪਾਣੀ ਉਹਦੀ ਵਡਿਆਈ ਕਰਦਾ ਹੈ। ਇੱਕ ਹੁਕਮ ਆਉਂਦਾ ਮਹਾਰਾਜ ਦਾ, ਮਹਾਰਾਜ ਕਹਿੰਦੇ ਉਹਦੇ ਹੁਕਮ ਦੇ ਵਿੱਚ ਹੀ ਦਰਿਆ ਹੈ। ਭੈ ਵਿੱਚ ਚੱਲਣ ਵਹੈ ਸਦਵਾਉ, ਭੈ ਵਿੱਚ ਚੱਲੈ ਲੱਖ ਦਰਿਆਓ। ਦਰਿਆ ਵੀ ਉਹਦੇ ਭੈ 'ਚ ਚੱਲਦਾ, ਕਿਉਂਕਿ ਭੈ 'ਚ ਚੱਲਣਾ ਵੀ ਪਰਮਾਤਮਾ ਦੀ ਬੰਦਗੀ ਕਰਨੀ ਹੈ। ਜਦੋਂ ਆਪਾਂ ਰੱਬ ਤੋਂ ਡਰ ਕੇ ਚੱਲਦੇ ਆ ਨਾ, ਉਹਦੇ ਭੈ ਵਿੱਚ ਚੱਲਦੇ ਆ, ਉਹ ਵੀ ਪਰਮਾਤਮਾ ਦੀ ਬੰਦਗੀ ਹੈ। ਇਹ ਵੀ ਨੋਟ ਕਰਿਓ, ਉਹ ਤੋਂ ਡਰ ਕੇ ਚੱਲਣਾ। ਜਿਹੜੀ ਹਵਾ ਹੈ ਇਹ ਕਿਸੇ ਤੇ ਦਇਆ ਨਹੀਂ ਕਰਦੀ। ਹੁਣ ਜਦੋਂ ਤੂਫਾਨ ਚੱਲਦਾ ਹੋਵੇ, ਇਹਨੇ ਇਹ ਥੋੜ੍ਹਾ ਦੇਖਣਾ ਬਈ ਇਹ ਗਰੀਬ ਦੀ ਝੁੱਗੀ ਹੈ, ਮੈਂ ਇਹਨੂੰ ਨਾ ਢਾਵਾਂ। ਉਹਨੇ ਗਰੀਬ ਦੀ ਝੁੱਗੀ ਵੀ ਲੈ ਜਾਣੀ ਚੱਕ ਕੇ। ਸਹੀ ਹੈ ਕਿ ਨਹੀਂ ਹੈ? ਜਦੋਂ ਪਾਣੀ ਹੈ, ਇਹਨੇ ਵੀ ਦਇਆ ਨਹੀਂ ਕਰਨੀ ਕਿਸੇ ਤੇ। ਕਿਉਂ? ਜਦੋਂ ਹੜ੍ਹ ਆਉਂਦੇ ਇਹਨੇ ਇਹ ਨਹੀਂ ਦੇਖਣਾ ਬਈ ਇਹ ਗਰੀਬ ਦਾ ਘਰ ਹੈ, ਇਹਨੂੰ ਨਾ ਹੜਾਵਾਂ। ਜਿਹੜਾ ਅੱਗੇ ਆ ਗਿਆ ਇਹਨੇ ਜਿਨ੍ਹਾਂ ਦੇ ਅੰਦਰ ਦਇਆ ਨਹੀਂ ਹੈਗੀ ਨਾ, ਮਹਾਰਾਜ ਕਹਿੰਦੇ ਉਹ ਵੀ ਪ੍ਰਮਾਤਮਾ ਦੀ ਵਡਿਆਈ ਕਰਦੇ ਐ। ਜੇਠ ਦੇ ਮਹੀਨੇ ਦੁਆਰਾ ਭਾਈ ਤੁਹਾਨੂੰ ਮੈਨੂੰ ਸਾਰਿਆਂ ਨੂੰ ਗੁਰੂ ਉਪਦੇਸ਼ ਦਿੰਦਾ ਵੀ ਉਸ ਪਰਮਾਤਮਾ ਦੀ ਵਡਿਆਈ ਕਰ, ਉਹਦੇ ਅੱਗੇ ਜੁੜ। ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ। ਕਹਿੰਦੇ ਜਿਹਦੇ ਅੱਗੇ ਸਾਰੀ ਦੁਨੀਆ ਨਿਭਦੀ ਹੈ, ਉਸ ਵਾਹਿਗੁਰੂ ਦੇ ਅੱਗੇ ਤੂੰ ਵੀ ਨਿਭ, ਤੂੰ ਵੀ ਉਹਦੀ ਵਡਿਆਈ ਕਰ। ਕਿਉਂ ਹਰ ਕਿਉਂ ਵਡਿਆਈ ਕਰਨੀ ਹੈ? ਕਿਉਂਕਿ ਬੰਦਾ ਲਾਲਚੀ ਹੈ ਨਾ, ਇਹ ਕਹਿੰਦਾ ਮੈਂ ਤੇਰਾ ਕੰਮ ਕਰੂੰਗਾ, ਇਹਦੇ ਬਦਲੇ ਮੈਨੂੰ ਕੀ ਮਿਲੂਗਾ? ਸੌਦਾ ਕਰਦਾ ਨਾ ਬੰਦਾ, ਇਹ ਤਾਂ ਬਾਣੀ ਦਾ ਵੀ ਸੌਦਾ ਕਰਦਾ ਵੀ ਸੱਚੇ ਪਾਤਸ਼ਾਹ ਮੇਰੇ ਮੁੰਡੇ ਦਾ ਰਿਸ਼ਤਾ ਹੋ ਜੇ, ਮੈਂ ਤੇਰੇ ਇੱਕੀ ਸੁਖਮਨੀ ਸਾਹਿਬ ਦੇ ਪਾਠ ਕਰੂੰਗਾ। ਸੌਦਾ ਨਹੀਂ ਕੀਤਾ ਵੀ ਕੀ ਕਰੂੰਗਾ। ਮਹਾਰਾਜ ਮੇਰਾ ਕੇਸ ਜਿੱਤ ਹੋ ਜਾਵੇ, ਮੈਂ ਤੇਰੇ ਦੋ ਖੰਡ ਪਾਠ ਕਰਾਉਂਗਾ। ਸੌਦਾ ਨਹੀਂ ਕਰਦਾ ਮਹਾਰਾਜ ਦੇ ਨਾਲ। ਮਹਾਰਾਜ ਮੇਰਾ ਕਾਰਜ ਚੜ੍ਹਦੀ ਕਲਾ 'ਚ ਹੋ ਜਾਵੇ, ਮੈਂ ਤੇਰੇ ਗਿਆਰਾਂ ਪਾਠ ਜਪਜੀ ਸਾਹਿਬ ਦੇ ਕਰੂੰਗਾ ਇੱਕ ਚੌਂਕੜੇ 'ਚ ਬੈਠ ਕੇ। ਸੌਦਾ ਨਹੀਂ ਕਰਦਾ ਬੰਦਾ ਰੱਬ ਦੇ ਨਾਲ। ਮਹਾਰਾਜ ਮੇਰੇ ਤੇ ਕਿਰਪਾ ਕਰਦੀ, ਮੈਂ ਤੈਨੂੰ ਰੁਮਾਲਾ ਚੜਾਊਂਗਾ। ਬੰਦਾ ਕਹਿੰਦਾ ਮੈਂ ਕੁਛ ਦੇਊਂਗਾ ਮਹਾਰਾਜ, ਮੈਂ ਤੈਨੂੰ ਭੇਟਾ ਕਰੂੰਗਾ ਕੁਛ ਕਿਰਤ ਕਮਾਈ ਚੋਂ, ਤੂੰ ਮੇਰਾ ਕੰਮ ਕਰ ਦੇ। ਉੱਥੇ ਬੰਦੇ ਦਾ ਸੁਭਾਅ ਹੈ ਵੀ ਜੇ ਮੈਂ ਤੇਰੇ ਅੱਗੇ ਜੁੜਿਆ ਤਾਂ ਮੈਨੂੰ ਕੀ ਮਿਲੂਗਾ, ਕਿਉਂਕਿ ਬੰਦਾ ਲਾਲਚੀ ਹੈ। ਤੇ ਪ੍ਰਮਾਤਮਾ ਕਹਿੰਦੇ ਚੰਗਾ ਭਾਈ, ਜੇ ਜਿੱਦਾਂ ਦੀ ਤੇਰੀ ਇੱਛਾ ਹੈ ਨਾ, ਤੇਰੀ ਪੂਰੀ ਹੋ ਜਾਏਗੀ। ਤੇ ਜੇ ਤੂੰ ਜੁੜੇਗਾ ਪ੍ਰਮਾਤਮਾ ਦੇ ਨਾਲ। ਹਰ ਸੱਜਣ ਦਾਵਣ ਲੱਗਿਆ, ਦਾਵਣ ਕਹਿੰਦੇ ਨੇ ਦਾਮਣ ਨੂੰ, ਦਾਮਣ ਕਹਿੰਦੇ ਨੇ ਪੱਲੇ ਨੂੰ। ਕਹਿੰਦੇ ਜੇ ਤੂੰ ਵਾਹਿਗੁਰੂ ਜੀ ਦੇ ਪੱਲੇ ਲੱਗ ਗਿਆ ਨਾ ਭਾਈ, ਕਿਸੇ ਨਾ ਦੇਈ ਬੰਨ, ਤੂੰ ਕਿਸੇ ਦੇ ਬੰਧਨਾਂ 'ਚ ਨਹੀਂ ਆ ਸਕਦਾ। ਜਿੱਦਾਂ ਕਾਮ ਦਾ ਬੰਧਨ, ਅੱਜ ਕਾਮ ਬਹੁਤ ਹਾਵੀ ਹੈ। ਇਹ ਜਿੱਥੋਂ ਤੂੰ ਡਰਦਾ ਵੀ ਕਿਤੇ ਮੈਂ ਇਹਦੇ ਵਿੱਚ ਗਰਸਿਆ ਨਾ ਜਾਵਾਂ, ਕਹਿੰਦੇ ਜੇ ਤੂੰ ਪਰਮਾਤਮਾ ਦੇ ਪੱਲੇ ਲੱਗ ਜਾਏਗਾ, ਤੂੰ ਇਹ ਪੰਜ ਜਿਹੜੇ ਵਿਕਾਰ ਹੈ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਨ੍ਹਾਂ ਤੋਂ ਡਰਦੇ ਹੋ ਵੀ ਕਿਤੇ ਇਹ ਇਹਨਾਂ ਦੇ ਅੜਿੱਕੇ ਨਾ ਅਸੀਂ ਚੜ੍ਹ ਜਾਈਏ, ਕਿਤੇ ਇਹਨਾਂ ਦੀ ਚਪੇਟ ਵਿੱਚ ਨਾ ਅਸੀਂ ਇਹ, ਮਹਾਰਾਜ ਕਹਿੰਦੇ ਇਹਨਾਂ ਪੰਜਾਂ ਤੋਂ ਬਚ ਜਾਏਗਾ। ਬੋਲੋ ਸਤਨਾਮ। ਹਰ ਸੱਜਣ ਦਾਵਣ ਲੱਗਿਆ, ਵਾਹਿਗੁਰੂ ਜੀ ਦੇ ਪੱਲੇ ਲੱਗਿਆ, ਕਿਸੈ ਨਾ ਦੇਈ ਬੰਨ।
ਫਿਰ ਉਹ ਤੈਨੂੰ ਵਿਸ਼ੇ ਵਿਕਾਰ ਬੰਨ੍ਹ ਨਹੀਂ ਸਕਦੇ। ਅੱਜ ਤੁਸੀਂ ਦੇਖ ਲਓ, ਬੰਦੇ ਨੂੰ ਬੰਨਿਆ ਪਿਆ ਵਿਸ਼ਿਆਂ ਨੇ, ਮੋਹ ਦੇ ਵਿੱਚ ਬੰਦਾ ਐਸਾ ਬੰਨਿਆ ਹੋਇਆ, ਬਜ਼ੁਰਗ ਹੋ ਗਿਆ, ਦਾੜ੍ਹੀ ਚਿੱਟੀ ਹੋ ਗਈ, ਮੌਤ ਦੇ ਨੇੜੇ ਪਹੁੰਚ ਗਿਆ, ਹਜੇ ਵੀ ਪੋਤਿਆਂ ਦੀਆਂ ਲਾਲਾਂ ਚੱਟਦਾ ਫਿਰਦਾ। ਕਿਉਂ ਜੀ? ਪਹਿਲਾਂ ਪੁੱਤਾਂ ਦੀਆਂ ਚੱਟਦਾ ਰਿਹਾ, ਹੁਣ ਪੋਤਿਆਂ ਵਾਲਾ ਹੋ ਗਿਆ, ਪਰਮਾਤਮਾ ਵਾਲੇ ਪਾਸੇ ਨਹੀਂ ਤੁਰਿਆ, ਬਸ ਇਹ ਮੋਹ ਦੇ ਵਿੱਚ ਹੀ ਡੁੱਬਿਆ ਫਿਰਦਾ। ਮੈਂ ਨਹੀਂ ਕਹਿੰਦਾ ਜੀ, ਗੁਰੂ ਨਾਨਕ ਸਾਹਿਬ ਕਹਿੰਦੇ, ਕਹਿੰਦੇ ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈ। ਹਾਂਜੀ, ਅਗਲਾ ਸ਼ਬਦ ਬੋਲ ਦਿਓ, ਹਮ ਦੇਖਾ ਤੈ ਡੂਬੀਅਲੇ। ਕਹਿੰਦੇ ਮੋਹ ਦੇ ਚਿੱਕੜ ਦੇ ਵਿੱਚ ਦੁਨੀਆ ਫਸ ਗਈ। ਹਰ ਸੱਜਣ ਦਾਵਣ ਲੱਗਿਆ, ਜੇ ਤੂੰ ਸੱਜਣ ਦੇ ਪੱਲੇ ਲੱਗ ਗਿਆ, ਕਿਸੇ ਨਾ ਦੇਈ ਬੰਨ, ਫਿਰ ਤੈਨੂੰ ਇਹ ਜਿਹੜੇ ਵਿਸ਼ੇ ਵਿਕਾਰ ਨੇ ਤੈਨੂੰ ਬੰਨ ਨਹੀਂ ਸਕਦੇ, ਜਾਂ ਜਮ ਤੈਨੂੰ ਬੰਨ ਕੇ ਲੈ ਕੇ ਨਹੀਂ ਲਿਜਾ ਸਕਦਾ। ਗੁਰਬਾਣੀ ਦੇ ਜਿੰਨੇ ਮਰਜ਼ੀ ਅਰਥ ਕਰ ਲਓ, ਜਿੰਨੀ ਤੁਹਾਡੀ ਅਵਸਥਾ ਉੱਚੀ ਹੋਣੀ ਹੈ ਤੁਸੀਂ ਓਨੇ ਡੂੰਘੇ ਅਰਥ ਕਰਦੇ ਜਾਓਗੇ। ਅੱਜ ਮੈਂ ਨਗਰ ਦੇ ਵਿੱਚ ਹੀ ਕਥਾ ਕਰ ਰਿਹਾ ਸੀ ਵਿਸਾਖ ਮਹੀਨੇ ਦੀ, ਤੇ ਉੱਥੇ ਇਸੇ ਮਹੀਨੇ ਦੇ ਇੱਕ ਸ਼ਬਦ ਅੱਗੇ ਜਾਏਗਾ, ਮੈਂ ਆਪ ਜੀ ਨੂੰ ਸਰਵਣ ਕਰਾ ਕੇ ਜਾਵਾਂਗਾ। ਉਹ ਬੈਠੇ ਬੈਠੇ ਹੀ ਉਹਦੇ ਪੰਜ ਅਰਥ ਨਿਕਲ ਗਏ। ਹੁਣ ਇਹਦੇ ਜਿੰਨੇ ਮਰਜ਼ੀ ਅਰਥ ਕੱਢ ਲਓ ਇੱਕੋ ਸ਼ਬਦ ਦੇ, ਜਿਹਦੀ ਜਿੱਦਾਂ ਦੀ ਸੋਚ ਹੋਣੀ ਹੈ ਉਹਨੇ ਉੱਦਾਂ ਦੇ ਅਰਥ ਕੱਢ ਲੈਣੇ। ਜਿੱਦਾਂ ਕਿਸੇ ਨੇ ਲੰਗਰ ਲਾਇਆ ਸੀ, ਲੰਗਰ ਲਾਇਆ ਤੇ ਉੱਥੇ ਲਿਖਿਆ ਰੋਕੋ ਮਤ ਜਾਣੇ ਦੋ। ਬੰਦੇ ਨੇ ਅਰਥ ਕੱਢ ਲਿਆ, ਕਹਿੰਦਾ ਭਾਈ ਸਾਰੀ ਸੰਗਤ ਨੂੰ ਰੋਕ ਲਓ ਬਈ ਕਿਸੇ ਨੂੰ ਪ੍ਰਸ਼ਾਦਾ ਛਕਣ ਤੇ ਬਿਨਾਂ ਜਾਣ ਨਹੀਂ ਦੇਣਾ। ਅਰਥ ਨਿਕਲ ਗਿਆ ਨਾ, ਰੋਕੋ ਮਤ ਜਾਣੇ ਦੋ, ਇਹਨੂੰ ਜਾਣ ਨਾ ਦਿਓ, ਪ੍ਰਸ਼ਾਦਾ ਛਕਾ ਕੇ ਭੇਜਿਓ, ਉਹਨਾਂ ਨੂੰ ਰੋਕ ਲਓ। ਇੱਕ ਹੋਰ ਸੀਗਾ ਮੇਰੇ ਵਰਗਾ, ਉਹਨੇ ਉਹਨੇ ਆਪਣਾ ਅਰਥ ਕੱਢ ਲਿਆ, ਕਹਿੰਦਾ ਰੋਕੋ ਮਤ ਜਾਣੇ ਦੋ। ਕਹਿੰਦਾ ਇਹਨਾਂ ਨੂੰ ਰੋਕੋ ਨਾ, ਇਹਨਾਂ ਨੂੰ ਜਾਣ ਲੈਣ ਦਿਓ, ਇਹਨਾਂ ਨੂੰ ਲੰਗਰ ਨਾ ਛਕਾਇਓ। ਬੋਲੋ ਸਤਿਨਾਮ। ਵੀ ਇਹਨਾਂ ਨੂੰ, ਇਹਨਾਂ ਨਾਲ ਮੇਰੀ ਬਣਦੀ ਨਹੀਂ ਹੈ, ਇਹਨੂੰ ਰੋਕਿਓ, ਇਹਨਾਂ ਨੂੰ ਜਾਣ ਦਿਓ। ਜਿੱਦਾਂ ਦੀ ਕਿਸੇ ਦੀ ਮੱਤ ਹੋਣੀ ਹੈ ਉਹਨੇ ਉੱਦਾਂ ਦੇ ਅਰਥ ਕੱਢ ਲੈਣੇ ਆ। ਤੇ ਮਹਾਰਾਜ ਕਹਿੰਦੇ ਹਰ ਸੱਜਣ ਦਾਵਣ ਲੱਗਿਆ ਕਿਸੇ ਨ ਦੇਈ ਬੰਨ। ਜਿਹੜਾ ਵਾਹਿਗੁਰੂ ਜੀ ਦੇ ਪੱਲੇ ਲੱਗ ਗਿਆ ਉਹਨੂੰ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਬੰਨ ਨਹੀਂ ਸਕਦੇ, ਜਾਂ ਜਿਹੜਾ ਯਮ ਹੈਗਾ ਉਹ ਉਹਨੂੰ ਬੰਨ ਨਹੀਂ ਸਕਦਾ ਆਪਣੇ ਮੰਜੇ ਦੇ ਪਾਵਿਆਂ ਨਾਲ। ਉਹ ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਨਿਵਾਸ ਮਿਲਦਾ, ਉਹ ਉਹ ਉਹਨਾਂ ਜਮਾਂ ਦਾ ਅਧਿਕਾਰੀ ਨਹੀਂ ਹੈ।
ਉਹ ਤਾਂ ਦੇਵਲੋਕ ਦਾ ਅਧਿਕਾਰੀ ਹੈ, ਉਹ ਸੱਚਖੰਡ ਦਾ ਅਧਿਕਾਰੀ ਹੈ ਜਿਹੜਾ ਪ੍ਰਮਾਤਮਾ ਦੇ ਦਾਮਨ ਲੱਗ ਗਿਆ। ਇਹਦੇ ਜਿੰਨੇ ਵੀ ਅਰਥ ਕਰ ਲਓ। ਮਹਾਰਾਜ ਕਹਿੰਦੇ ਮਾਣਿਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਜਿਹੜਾ ਵਾਹਿਗੁਰੂ ਦਾ ਨਾਮ ਹੈ ਮਾਣਕਾਂ ਤੋਂ ਮਹਿੰਗਾ, ਮੋਤੀਆਂ ਤੋਂ ਮਹਿੰਗਾ, ਮੋਤੀਆਂ ਵਰਗਾ, ਹੀਰੇ ਮੋਤੀਆਂ ਵਰਗਾ ਪ੍ਰਮਾਤਮਾ ਦਾ ਨਾਮ ਹੈ। ਹਜੇ ਹੀਰੇ ਮੋਤੀਆਂ ਦੀ ਕੀਮਤ ਹੋ ਸਕਦੀ ਹੈ, ਪਰਮਾਤਮਾ ਦੇ ਨਾਮ ਦੀ ਕੋਈ ਕੀਮਤ ਨਹੀਂ ਹੈ। ਅਮੁੱਲ ਗੁਣ ਅਮੁੱਲ ਵਪਾਰ। ਸਤਿਗੁਰੂ ਜੀ ਦਾ ਕੋਈ ਮੁੱਲ ਨਹੀਂ ਹੈ, ਉਹਦੀ ਬਾਣੀ ਦਾ ਕੋਈ ਮੁੱਲ ਨਹੀਂ ਹੈ, ਉਹਦੇ ਨਾਮ ਦੀ ਕੋਈ ਕੀਮਤ ਨਹੀਂ ਹੈ। ਮਹਾਰਾਜ ਕਹਿੰਦੇ ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਤੁਹਾਡੇ ਘਰ ਦੇ ਵਿੱਚ ਸੋਨਾ ਪਿਆ, ਤੁਹਾਡੇ ਘਰ ਦੇ ਵਿੱਚ ਮਾਇਆ ਪਈ ਹੈ, ਚਾਂਦੀ ਪਈ ਹੈ, ਸੁੱਖ ਸਾਧਨ ਬੜੇ ਪਏ ਆ। ਚੋਰ ਆਏ, ਸਾਰੇ ਟੱਬਰ ਨੂੰ ਬੇਹੋਸ਼ ਕਰਤਾ, ਪਤਾ ਹੀ ਨਹੀਂ ਲੱਗਿਆ, ਚੋਰੀ ਕਰਕੇ ਸੋਨਾ ਵੀ ਲੈ ਗਏ, ਸਾਰੇ ਪੈਸੇ ਵੀ ਨਗਦੀ ਜਿੰਨੀ ਹੈਗੀ ਸੀ ਉਹ ਵੀ ਚੱਕ ਕੇ ਲੈ ਗਏ। ਜੋ ਉਹਨਾਂ ਦਾ ਹੱਥ ਪੱਲਾ ਲੱਗਿਆ, ਜਿਹੜੀਆਂ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਦਿਸੀਆਂ ਉਹ ਅਗਲੇ ਚੁੱਕ ਕੇ ਲੈ ਗਏ। ਤੁਹਾਡੀਆਂ ਕੁਝ ਚੀਜ਼ਾਂ ਨੂੰ ਉਹ ਚੁਰਾ ਨਹੀਂ ਸਕੇ। ਉਹ ਕਿਹੜੀਆਂ ਚੀਜ਼ਾਂ ਸੀ? ਉਹ ਚੀਜ਼ਾਂ ਸੀ, ਜੇ ਤਾਂ ਸੀ ਕੋਈ ਡਰਾਈਵਰ, ਉਹਦਾ ਜਿਹੜਾ ਡਰਾਈਵਰੀ ਦਾ ਹੁਨਰ ਸੀ ਉਹਨੂੰ ਨਹੀਂ ਚੋਰੀ ਕਰਕੇ ਲੈ ਜਾ ਸਕਦੇ। ਉਹਨੂੰ ਪਤਾ ਵੀ ਕਲੱਚ ਦੱਬਣਾ, ਗੇਅਰ ਪਾਉਣਾ, ਐਦਾਂ ਬੈਕ ਕਰਨੀ, ਉਹਦਾ ਹੁਨਰ ਉਹਦੇ ਕੋਲੇ ਰਹਿ ਗਿਆ। ਕਿਉਂ? ਕਿਉਂਕਿ ਉਹਦਾ ਹੁਨਰ ਉਹ ਦਿਸਦਾ ਨਹੀਂ ਹੈ, ਸਾਹਮਣੇ ਨਹੀਂ ਦਿਸਦਾ, ਅਲੱਗ ਤੇ ਤੌਰ ਤੇ ਉਹਦਾ ਹੁਨਰ ਅਸਥੂਲ ਹੈ, ਸਥੂਲ ਨਹੀਂ ਹੈ ਵੀ ਜਿਹੜਾ ਦਿਸਦਾ ਹੈ। ਹੁਨਰ ਹੈ, ਜਦੋਂ ਉਹਦਾ ਕੰਮ ਬੋਲੇਗਾ ਬੋਲੇਗਾ, ਪਰ ਅੱਖਾਂ ਦੇ ਨਾਲ ਸਾਹਮਣੇ ਜੇ ਕੋਈ ਚੁੱਕੇ ਵੀ ਉਹਨੂੰ ਚੁੱਕ ਕੇ ਝੋਲੀ 'ਚ ਪਾ ਲੈਣਾ, ਨਹੀਂ ਪਾਇਆ ਜਾ ਸਕਦਾ। ਹੁਣ ਕੋਈ ਡਾਕਟਰ ਸੀ, ਉਹਦੇ ਘਰ ਦਾ ਸਾਰਾ ਸੋਨਾ ਚਾਂਦੀ ਚੋਰੀ ਕਰਕੇ ਲੈ ਗਿਆ, ਪਰ ਜਿਹੜੀ ਉਹਨੇ ਪੜ੍ਹਾਈ ਕੀਤੀ ਸੀ ਉਹ ਚੋਰੀ ਕਰਕੇ ਨਹੀਂ ਲਿਜਾ ਸਕਿਆ। ਸਰਟੀਫਿਕੇਟ ਤਾਂ ਉਹਦੇ ਚੋਰੀ ਕਰਕੇ ਲੈ ਜਾਊਗਾ, ਪਰ ਜਿਹੜਾ ਉਹਦੇ ਕੋਲ ਹੁਨਰ ਸੀ, ਜਿਹੜਾ ਉਹਦਾ ਗੁਣ ਸੀ ਡਾਕਟਰੀ ਦਾ, ਚੋਰ ਉਸ ਗੁਣ ਨੂੰ ਚੋਰੀ ਕਰਕੇ ਨਹੀਂ ਲਿਜਾ ਸਕਦਾ। ਚੋਰ ਸੋਨੇ ਦੇ ਗਹਿਣੇ ਤੋਂ ਚੋਰੀ ਕਰਕੇ ਲੈ ਗਿਆ। ਚੋਰ ਜਿਹੜਾ ਸੁਨਿਆਰਾ ਹੈ, ਜਿਹੜਾ ਸੋਨੇ ਦੇ ਗਹਿਣੇ ਬਣਾਉਂਦਾ ਹੈਗਾ, ਉਹਦਾ ਜਿਹੜਾ ਹੁਨਰ ਹੈ ਉਹਨੂੰ ਨਹੀਂ ਖੋਹ ਸਕਿਆ। ਤੇ ਮਹਾਰਾਜ ਕਹਿੰਦੇ ਉਹ ਦੂਜੀਆਂ ਵਸਤੂਆਂ ਉਹ ਚੋਰੀ ਹੋ ਗਈਆਂ ਜਿਹੜੀਆਂ ਦਿਸਦੀਆਂ ਨੇ, ਜਿਹੜੀਆਂ ਨਹੀਂ ਦਿਸੀਆਂ ਚੋਰ ਉਹਨਾਂ ਨੂੰ ਚੋਰੀ ਕਰਕੇ ਨਹੀਂ ਲਿਜਾ ਸਕਦਾ। ਤੇ ਤੇਰੇ ਦਾਨ, ਤੇਰੇ ਕੀਤੇ ਪੁੰਨ ਇਹ ਦਿਸਦੇ ਨੇ, ਤੇਰੇ ਦਾਨ ਕੀਤੇ ਹੋਏ ਦਿਸਦੇ ਨੇ। ਇਹ ਚੋਰੀ ਹੋ ਸਕਦੇ ਐ, ਪਰ ਤੇਰਾ ਜਪਿਆ ਹੋਇਆ ਨਾਮ, ਤੇਰੀ ਕੀਤੀ ਬੰਦਗੀ, ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਤੂੰ ਚੌਂਕੜਾ ਲਾ ਕੇ ਜਪਜੀ ਸਾਹਿਬ ਦਾ ਇਕੱਲਾ ਹੀ ਬੈਠ ਕੇ ਪੜ੍ਹਦਾ ਰਿਹਾ, ਉਹ ਲੋਕਾਂ ਨੂੰ ਦਿਸਿਆ ਨਹੀਂ। ਉਹ ਬੰਦਗੀ ਤੇਰੀ ਜਿਹੜੀ ਤੇਰੇ ਕੋਲ ਤੂੰ ਕਰਮ ਚੰਗੇ ਬਣਾ ਲਏ, ਕਹਿੰਦੇ ਉਹਨਾਂ ਨੂੰ ਜਮ ਖੋਹ ਨਹੀਂ ਸਕਦਾ, ਉਹਨਾਂ ਨੂੰ ਜਮ ਲੁੱਟ ਨਹੀਂ ਸਕਦਾ। ਮਹਾਰਾਜ ਕਹਿੰਦੇ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਮਾਣਕ ਮੋਤੀ ਤਾਂ ਚੋਰੀ ਹੋ ਸਕਦੇ ਐ, ਪਰ ਜਿਹੜਾ ਵਾਹਿਗੁਰੂ ਜੀ ਦਾ ਨਾਮ ਤੂੰ ਜਪਿਆ ਉਹਨੂੰ ਸੰਨ ਨਹੀਂ ਲੱਗ ਸਕਦੀ, ਉਹ ਚੋਰੀ ਨਹੀਂ ਹੋ ਸਕਦਾ। ਬੋਲੋ ਸਤਨਾਮ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਅੱਗੇ ਰੰਗ ਸਭੇ ਨਾਰਾਇਣੇ ਜੇਤੇ ਮਨ ਪਾਵਨ। ਜਿਹੜੇ ਸਾਡੇ ਮਨ ਨੂੰ ਚੰਗੇ ਲੱਗਦੇ ਆ ਨਾ ਰੰਗ, ਪਰਮਾਤਮਾ ਦੇ ਰੰਗ ਤਮਾਸ਼ੇ, ਉਹ ਸਾਰੇ ਉਸ ਪਰਮਾਤਮਾ ਦੇ ਰੰਗ ਹੈ। ਤੁਹਾਨੂੰ ਤੁਹਾਡੇ ਬੱਚੇ ਪਿਆਰੇ ਲੱਗਦੇ ਐ, ਤੁਹਾਨੂੰ ਤੁਹਾਡੇ ਘਰ ਪਿਆਰੇ ਲੱਗਦੇ ਐ, ਤੁਹਾਨੂੰ ਤੁਹਾਡਾ ਪਤੀ, ਤੁਹਾਨੂੰ ਤੁਹਾਡੀ ਆਪਣੀ ਘਰ ਵਾਲੀ, ਤੁਹਾਡੇ ਘਰ ਦੇ ਜੀ ਪਿਆਰੇ ਲੱਗਦੇ ਆ ਨਾ। ਸਭ ਨੂੰ ਆਪਣੇ ਆਪਣੇ ਜੀ, ਆਪਣੀਆਂ ਧੀਆਂ ਸਭ ਨੂੰ ਪਿਆਰੀਆਂ ਲੱਗਦੀਆਂ। ਮਹਾਰਾਜ ਕਹਿੰਦੇ ਜਿੰਨੇ ਵੀ ਰੰਗ ਹੈ ਨਾ, ਇਹ ਰੰਗ ਹੈ, ਇਹ ਕੱਲੇ ਕਾਲੇ ਨੀਲੇ ਪੀਲੇ ਚਿੱਟੇ ਰੰਗ ਨਹੀਂ। ਕਹਿੰਦੇ ਇਹ ਸਾਰੇ ਜਿਹੜੇ ਤੇਰੇ ਮਨ ਨੂੰ ਚੰਗੇ ਲੱਗਦੇ ਆ, ਇਹ ਸਾਰੇ ਪ੍ਰਮਾਤਮਾ ਦੇ ਰੰਗ ਹੈ, ਤੂੰ ਉਹਦਾ ਸ਼ੁਕਰ ਕਰਿਆ ਕਰ। ਬੋਲੋ ਸਤਨਾਮ। ਰੰਗ ਸਭੇ ਨਾਰਾਇਣੇ। ਅੱਛਾ, ਇਹਦੇ ਆਪਾਂ ਇਹ ਵੀ ਅਰਥ ਕਰ ਸਕਦੇ ਹਾਂ, ਜਦੋਂ ਬੰਦੇ ਦੇ ਕਿਸੇ ਜੀਵਨ ਦੇ ਵਿੱਚ ਦੁੱਖ ਆ ਜਾਵੇ, ਉਲਾਂਭਾ ਦਿੰਦਾ ਨਾ ਬੰਦਾ, ਇਹ ਮਾੜਾ ਹੋ ਗਿਆ, ਮਹਾਰਾਜ ਸਾਡੇ ਨਾਲ ਧੱਕਾ ਕਰ ਗਿਆ, ਹੁੰਦਾ ਨਹੀਂ? ਅੱਛਾ, ਜੇ ਖੁਸ਼ੀ ਹੋ ਜਾਵੇ ਫਿਰ ਖੁਸ਼ ਹੋ ਜਾਂਦਾ। ਕੋਈ ਕੋਈ ਚੰਗਾ ਕੰਮ ਹੋ ਗਿਆ, ਫਸਲ ਦਾ ਝਾੜ ਵਧੀਆ ਨਿਕਲ ਗਿਆ, ਖੁਸ਼ ਹੋ ਗਿਆ ਵੀ ਮਾਲਕ ਨੇ ਕਿਰਪਾ ਕਰ ਦਿੱਤੀ। ਅੱਛਾ, ਫਸਲ ਦਾ ਝਾੜ ਨਹੀਂ ਨਿਕਲਿਆ, ਜਿੰਨਾ ਖਰਚਾ ਲੱਗਿਆ ਉਹ ਵੀ ਮੁੜ ਕੇ ਨਹੀਂ ਆਇਆ, ਬਾਰਿਸ਼ਾਂ ਪੈ ਗਈਆਂ, ਤਬਾਹ ਹੋ ਗਈ ਫਸਲ, ਝਾੜ ਘਟ ਗਿਆ, ਮਿਹਨਤ ਨਹੀਂ ਮੁੜੀ, ਫਿਰ ਰੱਬ ਨੂੰ ਉਲਾਂਭੇ ਦਿੰਦਾ, ਕਹਿੰਦਾ ਐਤਕੀ ਤਾਂ ਰੱਬ ਨਾ ਮਾਰੇ ਲਏ। ਬੋਲੋ ਸਤਨਾਮ। ਮਹਾਰਾਜ ਕਹਿੰਦੇ ਇਹ ਜਿਹੜੇ ਰੰਗ ਹੈ, ਇਹ ਵੀ ਰੰਗ ਹੈ, ਦੁੱਖ ਆਣੇ ਇਹ ਵੀ ਰੰਗ ਹੈ, ਖੁਸ਼ੀਆਂ ਮਿਲਣੀਆਂ ਇਹ ਵੀ ਪ੍ਰਮਾਤਮਾ ਦੇ ਜਿੰਨੇ ਵੀ ਇਹ ਦੁੱਖ ਸੁੱਖ। ਇੱਕ ਸ਼ਬਦ ਆਉਂਦਾ ਜਪਜੀ ਸਾਹਿਬ 'ਚ, ਤੁਸੀਂ ਪੜ੍ਹਦੇ ਐ, ਕੇਤਿਆਂ ਦੂਖ ਭੂਖ ਸਦ ਮਾਰ ਏ ਭੀ ਦਾਤ, ਹਾਂਜੀ, ਇਹ ਭੀ ਦਾਤ ਤੇਰੀ। ਜਦੋਂ ਨਾ ਆਪਾਂ ਸ਼ਬਦ ਰਸਨਾ ਤੋਂ ਪੜ੍ਹਦੇ ਐ, ਆਪਣੀ ਜ਼ੁਬਾਨ ਤੋਂ ਬਾਣੀ ਬੋਲਦੇ ਆ ਨਾ, ਬੋਲੋ ਕੇਤਿਆਂ ਦੁੱਖ ਭੂਖ ਸਦ ਮਾਰ ਏ ਭੀ ਦਾਤ, ਏ ਭੀ ਦਾਤ। ਗੁਰੂ ਤੁਹਾਡੇ ਕਰਮ ਲਿਖ ਦਿੰਦਾ। ਜਿਹੜੀ ਰਸਨਾ ਗਾਲਾਂ ਕੱਢਦੀ, ਜਿਹੜੀ ਰਸਨਾ ਚੁਗਲੀਆਂ ਕਰਦੀ, ਇੱਕ ਦੂਜੇ ਦੇ ਰਿਸ਼ਤੇ ਨਹੀਂ ਕਈ ਲੋਕ ਤੁੜਵਾ ਦਿੰਦੇ, ਚੱਕ ਚੱਕ ਦੇ ਉਂਗਲੀ ਲਾ ਦਿੰਦੇ, ਜਿਹਨੂੰ ਕਹਿੰਦੇ ਜ਼ੁਬਾਨ ਕਰਦੀ ਨਾ ਕੰਮ। ਜਦੋਂ ਮਾੜੇ ਕਰਮ ਜ਼ੁਬਾਨ ਨੇ ਕੀਤੇ, ਮਾੜੇ ਲਿਖੇ ਤੇ ਭੁਗਤਣੇ ਪੈਣੇ। ਜਦੋਂ ਜ਼ੁਬਾਨ ਤੋਂ ਚੰਗਾ ਬੋਲਾਂਗੇ, ਉਹ ਵੀ ਤਾਂ ਫਿਰ ਭੁਗਤਣਾ ਪੈਣਾ ਨਾ। ਇਸੇ ਕਰਕੇ ਮੈਨੂੰ ਵੀ ਸ਼ਬਦ ਆਉਂਦਾ ਹੁੰਦਾ ਗੁਰਬਾਣੀ ਦਾ, ਪਰ ਮੇਰਾ ਇੱਕ ਸੁਭਾਅ ਹੈ ਵੀ ਜਦੋਂ ਸੰਗਤ ਨੇ ਸਾਨੂੰ ਸਤਿਕਾਰ ਕਰਨਾ, ਸੰਗਤ ਨੇ ਆਪਣੀਆਂ ਦਸਾਂ ਨੋਹਾਂ ਦੀਆਂ ਕਿਰਤ ਕਮਾਈਆਂ ਚੋਂ ਸਾਡੇ ਪਰਿਵਾਰਾਂ ਦੇ ਗੁਜ਼ਾਰੇ ਚੱਲਦੇ ਆ ਤੁਹਾਡੇ ਨਾਲ, ਤੇ ਫਿਰ ਜੇ ਅਸੀਂ ਤੁਹਾਡਾ ਭਲਾ ਨਾ ਸੋਚੀਏ, ਤੁਹਾਡੇ ਮੂੰਹ ਤੋਂ ਗੁਰਬਾਣੀ ਨਾ ਬੁਲਾਈਏ, ਫਿਰ ਸਾਡਾ ਕੋਈ ਫਾਇਦਾ ਨਹੀਂ ਹੈ। ਬਾਣੀ ਕਹਿੰਦੀ ਹੈ, ਕਹਿੰਦੇ ਰੰਗ ਸਭੇ ਨਾਰਾਇਣੇ ਜੇਤੇ ਮਨ ਪਾਵਨ। ਕਹਿੰਦੇ ਜਿੰਨੇ ਵੀ ਪ੍ਰਮਾਤਮਾ ਦੇ ਰੰਗ ਹੈ ਨਾ ਭਾਈ, ਇਹ ਸਾਰੇ ਉਹਦੇ ਹੀ ਹੈ। ਸੁੱਖ ਦੁੱਖ ਇਹ ਵੀ ਉਹਦੇ ਰੰਗ ਹੈ, ਧੀਆਂ ਪੁੱਤ ਵੀ ਉਹਦੇ ਰੰਗ ਹੈ। ਜੋ ਅਸੀਂ ਖਾਂਦੇ ਹਾਂ, ਪਹਿਨਦੇ ਹਾਂ, ਜੇ ਕਿਤੇ ਗਰੀਬੀ ਆ ਗਈ ਇਹ ਵੀ ਉਹਦਾ ਰੰਗ ਹੈ, ਜੇ ਅਮੀਰੀ ਆ ਗਈ ਇਹ ਵੀ ਉਹਦਾ ਰੰਗ ਹੈ। ਕਦੇ ਜਿੱਤ ਗਏ ਇਹ ਵੀ ਉਹਦਾ ਰੰਗ ਹੈ, ਕਦੇ ਹਾਰ ਗਏ ਇਹ ਵੀ ਉਹਦਾ ਰੰਗ ਹੈ। ਮਹਾਰਾਜ ਕਹਿੰਦੇ ਰੰਗ ਸਭੇ ਨਾਰਾਇਣੇ, ਤੂੰ ਆਪਣੀ ਅਵਸਥਾ ਇੱਦਾਂ ਦੀ ਬਣਾ ਲੈ ਵੀ ਜੇ ਤੇਰੇ ਤੇ ਦੁੱਖ ਸੁੱਖ ਜੋ ਵੀ ਆਵੇ, ਵੀ ਮਹਾਰਾਜ ਜਿੱਦਾਂ ਤੈਨੂੰ ਚੰਗਾ ਲੱਗਦਾ ਉੱਦਾਂ ਹੋਣਾ। ਜੇਤੇ ਮਨ ਜੇਤੇ ਮਨ ਪਵਨ, ਕਹਿੰਦੇ ਜਿੱਦਾਂ ਤੈਨੂੰ ਭਾਉਂਦਾ ਭਾਈ ਉੱਦਾਂ ਹੀ ਹੋਣਾ, ਜਿਵੇਂ ਤੇਰੇ ਮਨ ਨੂੰ ਚੰਗਾ ਲੱਗਦਾ ਉਵੇਂ ਹੀ ਹੋਣਾ। ਜੋ ਹਰ ਲੋੜੇ ਸੋ ਕਰੇ, ਜੋ ਪਰਮਾਤਮਾ ਨੂੰ ਚੰਗਾ ਲੱਗਦਾ ਉਹੀ ਹੁੰਦਾ। ਤੇ ਸੋਈ ਜੀ ਕਰਨ, ਤੇ ਉਵੇਂ ਹੀ ਬੰਦਾ ਕਰਦਾ, ਉਹਦੀ ਉਹਦੀ ਰਜ਼ਾ ਦੇ ਵਿੱਚ ਹੀ ਸਾਰਾ ਕੁਝ ਹੋ ਰਿਹਾ। ਅਸੀਂ ਬੈਠੇ ਹਾਂ, ਕਥਾ ਕਰ ਰਹੇ ਹਾਂ, ਤੁਸੀਂ ਸੁਣ ਰਹੇ ਹੋ, ਇਹ ਉਹਦੀ ਰਜ਼ਾ ਹੈ ਤਾਂ ਹੋ ਰਿਹਾ। ਨਹੀਂ ਕਈ ਤਾਂ ਹੁਣ ਵੀ ਟੀਵੀ ਲਾ ਕੇ ਬੈਠੇ ਹੋਣੇ, ਕਈ ਹੁਣ ਵੀ ਬਾਹਰ ਮੋਬਾਈਲ ਚਲਾਉਂਦੇ ਹੋਣੇ ਆ, ਉਹਨਾਂ ਦੀ ਕਿਸਮਤ 'ਚ ਨਹੀਂ ਹੈ। ਸਾਡੀ ਕਿਸਮਤ 'ਚ ਪਰਮਾਤਮਾ ਨੇ ਲਿਖ ਦਿੱਤਾ ਤੇ ਅਸੀਂ ਪਰਮਾਤਮਾ ਦੀ ਸਿਫਤ ਕਰ ਰਹੇ ਹਾਂ। ਮਹਾਰਾਜ ਕਹਿੰਦੇ ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣਾ ਬਣਾ ਲਿਆ, ਕਹਿੰਦੇ ਉਹ ਧੰਨਤਾ ਦੇ ਯੋਗ ਹੈ।
ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਨ੍ਹਾਂ ਨੂੰ ਪ੍ਰਮਾਤਮਾ ਨੇ ਆਪਣੇ ਬਣਾ ਲਿਆ ਉਹ ਵੀ ਧੰਨਤਾ ਦੇ ਯੋਗ ਹੈ। ਇਹਦਾ ਅਰਥ ਇਹ ਵੀ ਕਰ ਸਕਦੇ ਹਾਂ, ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਹੜੇ ਪ੍ਰਮਾਤਮਾ ਨੇ ਸਾਨੂੰ ਆਪਣਾ ਬਣਾ ਲਿਆ, ਭਾਈ ਉਹ ਪ੍ਰਮਾਤਮਾ ਵੀ ਧੰਨ ਹੈ। ਉਸ ਪ੍ਰਮਾਤਮਾ ਨੂੰ ਧੰਨ ਕਹੀਏ। ਜੋ ਪ੍ਰਭ ਕੀਤੇ ਆਪਣੇ, ਜਿਹੜੇ ਵਾਹਿਗੁਰੂ ਨੇ ਸਾਨੂੰ ਆਪਣਾ ਬਣਾ ਲਿਆ, ਸੇਈ ਕਹੀਏ ਧੰਨ, ਭਾਈ ਉਸ ਵਾਹਿਗੁਰੂ ਨੂੰ ਧੰਨ ਕਹੀਏ। ਬਾਣੀ ਨਹੀਂ ਹੈ ਧੰਨ ਧੰਨ ਰਾਮਦਾਸ ਗੁਰ, ਬੋਲੋ ਧੰਨ ਧੰਨ ਰਾਮਦਾਸ ਗੁਰ, ਜਪੋ ਧੰਨ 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 ਰਾਮਦਾਸ ਗੁਰ। ਜਿਨ ਸਿਰਿਆ ਤਿਨ ਸਵਾਰਿਆ, ਜਿਨ ਸਿਰਿਆ ਜਿਨ ਸਿਰਿਆ ਤਿਨ ਸਵਾਰਿਆ, ਜਿਨ ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਇਹ ਵੀ ਅਰਥ ਹੋ ਗਿਆ ਨਾ ਇੱਕ ਵੀ ਜਿਨ੍ਹਾਂ ਨੇ, ਜਿਹੜੇ ਪ੍ਰਮਾਤਮਾ ਨੇ ਸਾਨੂੰ ਆਪਣਾ ਬਣਾ ਲਿਆ, ਉਸ ਪ੍ਰਮਾਤਮਾ ਨੂੰ ਭਾਈ ਧੰਨ ਕਹੀਏ। ਧੰਨ ਹੀ ਕਹਿਣਾ, ਸਾਡਾ ਤੇ ਜ਼ੋਰ ਨਹੀਂ ਹੈ ਕਿ ਅਸੀਂ ਪ੍ਰਮਾਤਮਾ ਦੇ ਬਣ ਜਾਈਏ। ਅੱਛਾ, ਇਹਦਾ ਅਰਥ ਇਹ ਵੀ ਹੋ ਸਕਦਾ ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਹੇ ਪਰਮਾਤਮਾ, ਜਿਹੜੇ ਜਿਹੜੇ ਪ੍ਰਮਾਤਮਾ ਦੇ ਬਣ ਗਏ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਆਪਣੇ ਬਣਾ ਲਿਆ, ਸੇਈ ਕਹੀਐ ਧੰਨ। ਕਹਿੰਦੇ ਭਾਈ ਉਹ ਬੰਦੇ ਵੀ ਧੰਨ ਹੈ, ਉਹ ਜੀਵ ਵੀ ਧੰਨ ਹੈ, ਵੀ ਇਹ ਪ੍ਰਮਾਤਮਾ ਦੇ ਲੜ ਲੱਗ ਗਿਆ, ਇਹ ਗੁਰੂ ਵਾਲਾ ਬਣ ਗਿਆ, ਉਹ ਵੀ ਧੰਨ ਹੈ ਭਾਈ। ਇਹ ਤਾਂ ਜਿੱਦੀ ਅਵਸਥਾ ਹੋਣੀ ਉਹਨੇ ਅਰਥ ਨਿਕਲੀ ਜਾਣੇ। ਆਪਣ ਲੀਆ ਜੇ ਮਿਲੈ ਵਿਛੜ ਕਿਉਂ ਰੋਵਨ। ਜੇ ਬੰਦਾ ਆਪਣੇ ਜ਼ੋਰ ਦੇ ਨਾਲ ਰੱਬ ਪਾਣੇ ਵਾਲਾ ਹੁੰਦਾ, ਜੇ ਬੰਦੇ ਦੇ ਜ਼ੋਰ ਨਾਲ ਰੱਬ ਮਿਲਦਾ ਹੁੰਦਾ, ਕਹਿੰਦੇ ਫਿਰ ਉਹਦੇ ਵਿਛੋੜੇ ਤੇ ਰੋਵੇ ਕਿਉਂ? ਬੰਦਾ ਤੇ ਜੇ ਚਾਹਵੇ ਵੀ ਮੇਰੇ ਮਰਜ਼ੀ ਦੇ ਨਾਲ ਰੱਬ ਮਿਲ ਜਾਣਾ, ਜੇ ਮੈਂ ਹਿੰਮਤ ਮਾਰਾਂ, ਹਿੰਮਤ ਤਾਂ ਕਰਨੀ ਪੈਣੀ ਬੰਦੇ ਨੂੰ, ਪਰ ਉਹਦੀ ਕਿਰਪਾ ਨਾਲ ਜ਼ਰੂਰੀ ਹੈ। ਜੇ ਉਹਦੀ ਕਿਰਪਾ ਹੋਵੇ ਤਾਂ ਹਿੰਮਤ ਨੂੰ ਫਲ ਲੱਗਣਾ, ਨਹੀਂ ਫਲ ਨਹੀਂ ਲੱਗਣਾ। ਕਿਉਂ ਜੀ? ਤੁਸੀਂ ਤਾਂ ਮਿਹਨਤ ਕੀਤੀ, ਫਸਲ ਬੀਜ ਲਈ, ਖਾਦ ਤੁਸੀਂ ਲਾਈ, ਬੀਜ ਤੁਸੀਂ ਬੀਜਿਆ, ਪਾਣੀ ਤੁਸੀਂ ਲਾਏ, ਜੇ ਉਹਦੀ ਕਿਰਪਾ ਹੋਵੇ ਤਾਂ ਉਹਨੇ ਵੱਢਣ ਦੇਣੀ, ਨਹੀਂ ਕਈ ਵਾਰੀ ਪਹਿਲਾਂ ਹੀ ਝਾੜ ਦਿੰਦਾ। ਮਿਹਨਤ ਤੇਰੀ ਵੀ ਜ਼ਰੂਰੀ ਹੈ, ਪਰ ਨਾਲ ਉਹਦੀ ਕਿਰਪਾ ਵੀ ਜ਼ਰੂਰੀ। ਕਹਿੰਦੇ ਨੇ ਮਿਹਨਤ ਮੇਰੀ ਰਹਿਮਤ, ਮਿਹਨਤ ਮੇਰੀ ਰਹਿਮਤ ਤੇਰੀ, ਉਹਦੀ ਕਿਰਪਾ ਵੀ ਜ਼ਰੂਰੀ ਹੈ। ਮਹਾਰਾਜ ਕਹਿੰਦੇ, ਸਤਿਗੁਰ ਕਹਿੰਦੇ ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਜੇ ਬੰਦੇ ਦੇ ਜ਼ੋਰ ਦੇ ਨਾਲ ਰੱਬ ਮਿਲਦਾ ਹੋਵੇ ਫਿਰ ਭਾਈ ਉਹਦੇ ਨਾਲੋਂ ਵਿਛੋੜਾ ਹੀ ਨਾ ਪਵੇ ਕਦੇ ਬੰਦੇ ਦਾ, ਫਿਰ ਤਾਂ ਸਦਾ ਉਹਦੇ ਨਾਲ ਹੀ ਜੁੜਿਆ ਰਵੇ। ਕਹਿੰਦੇ ਭਾਈ ਉਸ ਵਾਹਿਗੁਰੂ ਦੀ ਕਿਰਪਾ ਮੰਗ ਵੀ ਮੇਰੀ ਗਰੀਬਣੀ ਦੀ ਝੋਲੀ 'ਚ ਕਿਰਪਾ ਪਾ ਦਿਓ, ਮੇਰੇ ਗਰੀਬ ਦੀ ਝੋਲੀ 'ਚ ਕਿਰਪਾ ਪਾ ਦਿਓ, ਮੈਨੂੰ ਨਿਤਨੇਮ ਦੀ ਦਾਤ ਬਖਸ਼ ਦਿਓ। ਮੰਗਿਆ ਕਰੋ ਦਾਤ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ, ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨਨ। ਜਿਨ੍ਹਾਂ ਨੇ ਸਾਧ ਸੰਗਤ ਜਿਨ੍ਹਾਂ ਨੂੰ ਪ੍ਰਾਪਤ ਹੋ ਗਈ, ਨਾਨਕ ਰੰਗ ਮਨਨ। ਹੇ ਨਾਨਕ, ਉਹ ਪਰਮਾਤਮਾ ਦੇ ਹਰ ਇੱਕ ਰੰਗ ਨੂੰ ਮਾਣਦੇ ਆ, ਉਹ ਦੁੱਖ ਨੂੰ ਵੀ ਮਾਣਦੇ ਆ। ਉਹਨਾਂ ਨੂੰ ਦੁੱਖ ਵੀ ਕੋਈ ਵਿਗਾੜ ਨਹੀਂ ਸਕਦਾ, ਉਹਨਾਂ ਦੀ ਦੁੱਖ ਵੀ ਦਵਾਈ ਬਣ ਜਾਂਦੀ ਹੈ। ਦੁੱਖ ਦਾਰੂ ਸੁੱਖ, ਦੁੱਖ ਉਹਨਾਂ ਵਾਸਤੇ ਦਵਾਈ ਹੈ ਨਾ ਜਿਹੜੇ ਪ੍ਰਮਾਤਮਾ ਨੂੰ ਮੰਨਦੇ ਆ। ਜਿਹੜੇ ਨਹੀਂ ਮੰਨਦੇ ਆ ਉਹ ਤਾਂ ਦੁੱਖ ਦੇ ਵਿੱਚ ਕਈ ਵਾਰੀ ਆਤਮ ਹੱਤਿਆ ਵੀ ਕਰ ਲੈਂਦੇ ਆ, ਉਹ ਤਾਂ ਮੌਤ ਨੂੰ ਵੀ ਗਲ ਨਾਲ ਲਾ ਲੈਂਦੇ ਆ। ਅੱਛਾ, ਜਿਹੜੇ ਰੱਬ ਨੂੰ ਮੰਨਦੇ ਆ ਉਹ ਦੁੱਖ ਦੇ ਵਿੱਚ ਕਹਿੰਦੇ ਐਸੇ ਬਾਣੀ ਨਾਲ ਜੁੜਦੇ, ਉਹਨਾਂ ਦੀ ਸੁਰਤ ਜੁੜ ਜਾਂਦੀ ਪੂਰੀ। ਉਹਨਾਂ ਨੇ ਦੁੱਖ ਨੂੰ ਦਵਾਈ ਬਣਾ ਲਿਆ, ਇੱਕ ਨੇ ਦੁੱਖ ਨੂੰ ਮੌਤ ਬਣਾ ਲਿਆ। ਦੁੱਖ ਉਹਨਾਂ ਵਾਸਤੇ ਦਾਰੂ ਹੈ ਜਿਹੜੇ ਪ੍ਰਮਾਤਮਾ ਦੇ ਭਾਣੇ 'ਚ ਹੈ, ਜਿਨ੍ਹਾਂ ਤੇ ਪ੍ਰਮਾਤਮਾ ਦੀ ਸਵੱਲੀ ਨਜ਼ਰ ਹੈ। ਹਾਂ, ਜੇ ਕਿਤੇ ਤੇਰੀ ਜ਼ਿੰਦਗੀ 'ਚ ਦੁੱਖ ਆ ਜਾਵੇ ਤਾਂ ਤੂੰ ਇਹ ਸਮਝਣਾ ਵੀ ਮਹਾਰਾਜ ਤੂੰ ਮੇਰੇ ਤੇ ਸਵੱਲੀ ਨਜ਼ਰ ਕਰਨ ਲੱਗਿਆ ਤਾਂ ਮੈਨੂੰ ਦੁੱਖ ਦਿੱਤਾ। ਤੂੰ ਫਿਰ ਉਸ ਵਕਤ ਜੁੜ ਜੀ ਪ੍ਰਮਾਤਮਾ ਦੇ ਨਾਲ, ਉਲਾਂਭਾ ਨਾ ਦੇਈਂ। ਇਸ ਮਹੀਨੇ ਜੇਠ ਦੇ ਮਹੀਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਤੀਹ ਤਰੀਕ ਨੂੰ ਸ਼ਹੀਦੀ ਪੁਰਬ ਆ ਰਿਹਾ। ਤੱਤੀ ਤਵੀ ਤੇ ਬਹਿ ਕੇ ਸ਼ਹੀਦ ਹੋ ਗਏ, ਉਲਾਂਭਾ ਤਾਂ ਨਹੀਂ ਦਿੱਤਾ। ਕੀ ਕਿਹਾ ਸੀ ਉਹਨਾਂ ਨੇ? ਤੇਰਾ ਕੀ ਆ, ਤੇਰਾ ਕੀ ਆ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਉਹਨਾਂ ਵਾਸਤੇ ਦਵਾਈ ਆ ਦੁੱਖ, ਤੇਰਾ ਕੀ ਆ ਮੀਠਾ ਲਾਗੈ। ਮਹਾਰਾਜ ਕਹਿੰਦੇ ਨੇ ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ, ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨਨ। ਜਿਨ੍ਹਾਂ ਨੂੰ ਗੁਰੂ ਦੀ ਸਾਧ ਸੰਗਤ ਪ੍ਰਾਪਤ ਹੋ ਗਈ ਭਾਈ, ਉਹ ਸਾਰੇ ਪ੍ਰਮਾਤਮਾ ਦੇ ਰੰਗ ਮਾਣਦੇ ਆ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਜੇਠ ਦਾ ਮਹੀਨਾ ਉਹਨਾਂ ਵਾਸਤੇ ਰੰਗਲਾ ਹੈ। ਲੋਕੀ ਜੇਠ ਦੇ ਵਿੱਚ ਕਹਿੰਦੇ ਕਹਿੰਦੇ ਤਪਸ਼ ਬੜੀ ਹੈ ਨਾ ਜੇਠ ਦੇ ਮਹੀਨੇ 'ਚ, ਕਹਿੰਦੇ ਗਰਮੀ ਬੜੀ ਹੈ, ਬੰਦਾ ਤਪਦਾ। ਪਰ ਮਹਾਰਾਜ ਕਹਿੰਦੇ ਜੇਠ ਦਾ ਮਹੀਨਾ ਭਾਈ ਉਹਨਾਂ ਵਾਸਤੇ ਰੰਗਲਾ ਹੈ, ਜੇਠ ਦਾ ਮਹੀਨਾ ਉਹਨਾਂ ਵਾਸਤੇ ਠੰਡਾ ਭਰਿਆ ਹੈ, ਜੇਠ ਦਾ ਮਹੀਨਾ ਉਹਨਾਂ ਵਾਸਤੇ ਬੜਾ ਸ਼ੀਤਲ ਹੈ। ਜਿਸ ਕੈ ਭਾਗ ਮਥਨ, ਜਿਹਦੇ ਭਾਗਾਂ ਦੇ ਵਿੱਚ ਪਰਮਾਤਮਾ ਨੇ ਨਾਮ ਦੀ ਦਾਤ ਲਿਖ ਦਿੱਤੀ, ਜਿਹੜੇ ਪਰਮਾਤਮਾ ਦੇ ਨਾਲ ਜੁੜ ਗਏ। ਜੇਠ ਦੇ ਮਹੀਨੇ ਦੁਆਰਾ ਮੇਰੇ ਸੱਚੇ ਪਾਤਸ਼ਾਹ ਆਪ ਜੀ ਨੂੰ ਜੁੜਨ ਦਾ, ਬਾਣੀ ਦੇ ਨਾਲ ਜੁੜ ਕੇ ਰਹਿਣ ਦਾ ਉਪਦੇਸ਼ ਦਿੰਦੇ ਹੈ। ਨਗਰ ਭੋਵਾਲ ਦੀਆਂ।